ਕਮਾਈ ਸਾਡੀ ਬੱਚੇ ਆ ਜੀ ਅਸਲ, ਕਿਸੇ ਦੇ ਵੀ, ਸਾਡੇ ਨਹੀਂ ਮਤਲਬ।
ਸਿਰਫ ਉੱਪਰਲੀ ਉੱਪਰਲੀ ਉਹ ਸ਼ੋਅ ਨੂੰ ਦੇਖ ਕੇ ਕਿ ਜੀ ਉੱਥੇ ਇੱਦਾਂ ਆ, ਉੱਥੇ ਇੱਦਾਂ ਆ, ਉੱਥੇ ਡਾਲਰ ਆ, ਇਹ ਇਹ ਚੀਜ਼ਾਂ ਨਹੀਂ, ਉਹ ਡਾਲਰ ਤੁਸੀਂ ਇੱਥੇ ਕਰ ਲਓ ਉਹ।
ਨਾਲੇ ਅੱਜ ਕੱਲ੍ਹ ਤਾਂ ਵੈਸੇ ਹੀ ਇਨਫਲੇਸ਼ਨ ਬਹੁਤ ਹੋ ਗਈ। ਅਸੀਂ ਤਾਂ ਇਹ ਤੁਸੀਂ ਗੱਲਾਂ ਕਰ ਰਹੇ ਹੋ ਸਾਡੀਆਂ ਚੌਦਾਂ ਪੰਦਰਾਂ ਸਾਲ ਪੁਰਾਣੀਆਂ ਵੀ, ਉਸ ਟਾਈਮ ਤਾਂ ਬਹੁਤ ਕਰੇਜ਼ ਸੀਗਾ ਬਾਹਰ ਜਾਣ ਦਾ ਵੀ, ਤੇ ਆਪਾਂ ਉਸ ਸਮਿਆਂ 'ਚ ਵਾਪਸ ਆ ਚੁੱਕਾ ਮੈਂ। ਤੇ ਪਰ ਇਹ ਸੀਗਾ ਕਿ ਸਾਡਾ ਆਪਸ 'ਚ ਵੀ ਗੁਰਸਿੱਖੀ ਕਰਕੇ ਵੀ ਬੜਾ ਸੰਬੰਧ ਬਣਿਆ ਸੀ ਸਾਡਾ। ਇਹਨੇ ਵੀ ਜਦੋਂ ਉਦੋਂ ਦਸਤਾਰ ਨਹੀਂ ਸੀ ਸਜਾਈ ਹੋਈ ਇਹਨੇ, ਤੇ ਇਹਨੇ ਮੈਨੂੰ ਪੁੱਛਿਆ ਸੀਗਾ ਪਹਿਲਾ ਸਵਾਲ ਵੀ ਤੁਹਾਨੂੰ ਕਿੱਦਾਂ ਦੀ ਸਿੰਘਣੀ ਚਾਹੀਦੀ? ਤੇ ਮੈਂ ਉਹਨੂੰ ਦੱਸਿਆ ਵੀ ਮੇਰੀ ਸਿੰਘਣੀ ਮੈਨੂੰ ਤਾਂ ਇੱਦਾਂ ਹੈ ਨਾ ਕਿ ਦਸਤਾਰ ਵਾਲੀ ਹੋਵੇ। ਮੈਂ ਇਹਨੂੰ ਕਦੇ ਫੋਰਸ ਨਹੀਂ ਕੀਤਾ, ਪਰ ਵਿਦਇਨ ਟੂ ਥ੍ਰੀ ਮੰਥਸ ਇਹਨੇ ਦਸਤਾਰ ਸਜਾ ਕੇ ਇੱਕਦਮ ਮੇਰੇ ਮੂਹਰੇ ਆ ਗਈ ਵੀ ਲਓ ਵੀ ਤੁਹਾਡੀ ਹੁਣ ਸਿੰਘਣੀ ਦਸਤਾਰ ਵਾਲੀ ਹੋ ਗਈ।
ਹਾਂਜੀ।
ਉਦੋਂ ਗੱਲ ਹੀ ਔਨਲਾਈਨ ਹੀ ਹੁੰਦੀ ਸੀ ਨਾ, ਆਪਾਂ ਸਾਡਾ ਰੋਕਾ ਵੀ ਔਨਲਾਈਨ ਹੀ ਹੋਇਆ ਸੀ ਤੇ ਸਾਰਾ ਕੁਝ ਹੀ।
ਤੁਸੀਂ ਪੰਦਰਾਂ ਸਾਲ ਪਹਿਲਾਂ ਹੀ ਜਿਹੜਾ ਆਨਲਾਈਨ ਜਿਹੜੀ ਚੀਜ਼ ਅੱਜ ਚੱਲ ਰਹੀ ਹੈ, ਉਹ ਤੁਸੀਂ ਉਦੋਂ ਕਰ ਚੁੱਕੇ ਹੋ।
ਹਾਂ, ਉਦੋਂ ਸਕਾਈਪ ਹੀ ਚੱਲਦਾ ਹੁੰਦਾ ਸੀ।
ਹਾਂਜੀ।
ਸਕਾਈਪ ਦੇ ਥਰੂ ਫਿਰ ਸਾਡਾ ਰੋਕਾ ਜਦੋਂ ਹੋਇਆ, ਮੈਂ ਤਾਂ ਪੰਜ ਦਿਨ ਬਾਅਦ ਸਗੋਂ ਗੱਲ ਕੀਤੀ ਇਹਦੇ ਨਾਲ। ਮੈਂ ਡਰ ਗਿਆ ਸੀ ਜਦੋਂ ਮੇਰਾ ਰੋਕਾ ਹੋਇਆ ਵੀ ਮੈਂ ਕੁੜੀ ਦੇਖੀ ਨਹੀਂ, ਘਰਦਿਆਂ ਤੇ ਕਹੇ ਤੇ ਹਾਂ ਕਰਤੀ ਆ ਵੀ ਹੁਣ ਮੇਰਾ ਕੀ ਬਣੂਗਾ।
ਅੱਜ ਦੇ ਟਾਈਮ ਦੇ ਵਿੱਚ ਨਾ ਉਹ ਚੀਜ਼ ਬਹੁਤ ਆ ਗਈ ਕਿ ਦੋ ਕੁ ਮਹੀਨੇ ਇਕੱਠੇ ਰਹੇ, ਨਹੀਂ ਯਾਰ ਸਾਡੀ ਨਿਭਦੀ ਨਹੀਂ ਪਈ, ਨਹੀਂ ਛੱਡੋ, ਰਹਿਣ ਦਿਓ, ਹੋਰ ਦੇਖਦੇ ਹਾਂ ਕੋਈ, ਬਹੁਤ ਉਹ ਚੀਜ਼ ਹੋ ਗਈ।
ਗੁੱਡ ਪੇਰੈਂਟਿੰਗ, ਬੈਡ ਪੇਰੈਂਟਿੰਗ, ਜੇ ਤੁਹਾਡੇ ਸੰਸਕਾਰ ਤੁਹਾਨੂੰ ਚੰਗੇ ਮਿਲੇ ਆ, ਕੁੜੀ ਨੂੰ ਵੀ ਜਾਂ ਮੁੰਡੇ ਨੂੰ ਵੀ, ਦੋਨਾਂ ਵੱਲੋਂ ਹੀ ਕਹਿ ਰਿਹਾ ਮੈਂ। ਪਰ ਮੋਸਟਲੀ ਇਹ ਆ ਕਿ ਅਸੀਂ ਦੇਖਦੇ ਹਾਂ ਕਿ ਬੀਬੀ ਐਂਡ ਤੋਂ ਨਾ ਪਿੱਛੇ ਜਿਹੜਾ ਪੇਕਾ ਆ, ਟੋਕਾ ਟਾਕੀ ਇਨ ਵਿੱਚ ਉਹਦੇ ਇਨਵੋਲਵਮੈਂਟ ਟੂ ਮੱਚ, ਬਹੁਤ ਜ਼ਿਆਦਾ ਇੰਟਰਫੇਅਰ ਕਰਨਾ, ਜਾਂ ਫੋਨ 'ਤੇ ਹੀ ਆਪਣੇ ਸਾਰਾ ਕੁਛ, ਸਾਰੀ ਕਹਾਣੀ ਰਾਮ ਕਹਾਣੀ ਫੋਨਾਂ 'ਤੇ ਸੁਣਾਈ ਜਾਣੀ ਅਤੇ ਫਿਰ ਉਹ ਉੱਥੋਂ ਉਹੋ ਜਿਹੀ ਚਾਬੀ ਭਰੀ ਜਾਣੀ। ਇਹ ਕਾਰਨ ਆ ਕਿ ਅੱਜ ਕੱਲ੍ਹ ਬ੍ਰੇਕਅਪਸ ਬਹੁਤ ਵੱਧ ਚੁੱਕੇ ਨੇ। ਥੋੜ੍ਹਾ ਜਿਹਾ ਸੰਯਮ ਚਾਹੀਦਾ ਕਿ ਬੱਚਿਆਂ ਨੂੰ ਆਪਸ 'ਚ ਹੀ ਐਡਜਸਟਮੈਂਟ ਕਰਨ ਨੂੰ ਟਾਈਮ ਦੇਣਾ ਚਾਹੀਦਾ, ਬਜਾਏ ਇਸ ਦੇ ਕਿ ਤੁਸੀਂ ਹਰ ਕਹਾਣੀ ਆਪਣੀ ਪੇਕੇ ਪਰਿਵਾਰ ਨੂੰ ਦੱਸਣੀ ਹੈ। ਕਮਾਈ ਸਾਡੀ ਬੱਚੇ ਆ ਜੀ ਅਸਲ, ਕਿਸੇ ਦੇ ਵੀ, ਸਾਡੇ ਨਹੀਂ ਮਤਲਬ।
ਸਿਰਫ ਉੱਪਰਲੀ ਉੱਪਰਲੀ ਉਹ ਸ਼ੋਅ ਨੂੰ ਦੇਖ ਕੇ ਕਿ ਜੀ ਉੱਥੇ ਇੱਦਾਂ ਆ, ਉੱਥੇ ਇੱਦਾਂ ਆ, ਉੱਥੇ ਡਾਲਰ ਆ, ਇਹ ਇਹ ਚੀਜ਼ਾਂ ਨਹੀਂ, ਉਹ ਡਾਲਰ ਤੁਸੀਂ ਇੱਥੇ ਕਰ ਲਓ ਉਹ।
ਨਾਲੇ ਅੱਜ ਕੱਲ੍ਹ ਤਾਂ ਵੈਸੇ ਹੀ ਇਨਫਲੇਸ਼ਨ ਬਹੁਤ ਹੋ ਗਈ। ਅਸੀਂ ਤਾਂ ਇਹ ਤੁਸੀਂ ਗੱਲਾਂ ਕਰ ਰਹੇ ਹੋ ਸਾਡੀਆਂ ਚੌਦਾਂ ਪੰਦਰਾਂ ਸਾਲ ਪੁਰਾਣੀਆਂ ਵੀ, ਉਸ ਟਾਈਮ ਤਾਂ ਬਹੁਤ ਕਰੇਜ਼ ਸੀਗਾ ਬਾਹਰ ਜਾਣ ਦਾ ਵੀ, ਤੇ ਆਪਾਂ ਉਸ ਸਮਿਆਂ 'ਚ ਵਾਪਸ ਆ ਚੁੱਕਾ ਮੈਂ। ਤੇ ਪਰ ਇਹ ਸੀਗਾ ਕਿ ਸਾਡਾ ਆਪਸ 'ਚ ਵੀ ਗੁਰਸਿੱਖੀ ਕਰਕੇ ਵੀ ਬੜਾ ਸੰਬੰਧ ਬਣਿਆ ਸੀ ਸਾਡਾ। ਤੇ ਇਹਨੇ ਵੀ ਜਦੋਂ ਉਦੋਂ ਦਸਤਾਰ ਨਹੀਂ ਸੀ ਸਜਾਈ ਹੋਈ ਇਹਨੇ, ਤੇ ਇਹਨੇ ਮੈਨੂੰ ਪੁੱਛਿਆ ਸੀਗਾ ਪਹਿਲਾ ਸਵਾਲ ਵੀ ਤੁਹਾਨੂੰ ਕਿੱਦਾਂ ਦੀ ਸਿੰਘਣੀ ਚਾਹੀਦੀ? ਤੇ ਮੈਂ ਉਹਨੂੰ ਦੱਸਿਆ ਵੀ ਮੇਰੀ ਸਿੰਘਣੀ ਮੈਨੂੰ ਤਾਂ ਇੱਦਾਂ ਹੈ ਨਾ ਕਿ ਦਸਤਾਰ ਵਾਲੀ ਹੋਵੇ। ਮੈਂ ਇਹਨੂੰ ਕਦੇ ਫੋਰਸ ਨਹੀਂ ਕੀਤਾ, ਪਰ ਵਿਦਇਨ ਟੂ ਥ੍ਰੀ ਮੰਥਸ ਇਹਨੇ ਦਸਤਾਰ ਸਜਾ ਕੇ ਇੱਕਦਮ ਮੇਰੇ ਮੂਹਰੇ ਆ ਗਈ ਵੀ ਲਓ ਵੀ ਤੁਹਾਡੀ ਹੁਣ ਸਿੰਘਣੀ ਦਸਤਾਰ ਵਾਲੀ ਹੋ ਗਈ।
ਹਾਂਜੀ।
ਉਦੋਂ ਗੱਲ ਹੀ ਔਨਲਾਈਨ ਹੀ ਹੁੰਦੀ ਸੀ ਨਾ, ਆਪਾਂ ਸਾਡਾ ਰੋਕਾ ਵੀ ਔਨਲਾਈਨ ਹੀ ਹੋਇਆ ਸੀ ਤੇ ਸਾਰਾ ਕੁਛ ਹੀ ਔਨਲਾਈਨ ਸੀ।
ਤੁਸੀਂ ਪੰਦਰਾਂ ਸਾਲ ਪਹਿਲਾਂ ਹੀ ਜਿਹੜਾ ਆਨਲਾਈਨ ਜਿਹੜੀ ਚੀਜ਼ ਅੱਜ ਚੱਲ ਰਹੀ ਹੈ, ਉਹ ਤੁਸੀਂ ਉਦੋਂ ਕਰ ਚੁੱਕੇ ਹੋ।
ਹਾਂ, ਉਦੋਂ ਸਕਾਈਪ ਹੀ ਚੱਲਦਾ ਹੁੰਦਾ ਸੀ।
ਹਾਂਜੀ।
ਸਕਾਈਪ ਦੇ ਥਰੂ ਫਿਰ ਹਾਂ, ਸਾਡਾ ਰੋਕਾ ਜਦੋਂ ਹੋਇਆ, ਮੈਂ ਤਾਂ ਪੰਜ ਦਿਨ ਬਾਅਦ ਸਗੋਂ ਗੱਲ ਕੀਤੀ ਇਹਦੇ ਨਾਲ। ਮੈਂ ਡਰ ਗਿਆ ਸੀ ਜਦੋਂ ਮੇਰਾ ਰੋਕਾ ਹੋਇਆ ਵੀ ਮੈਂ ਕੁੜੀ ਦੇਖੀ ਨਹੀਂ, ਘਰ ਦੇ ਤੇ ਕਹੇ ਤੇ ਹਾਂ ਕਰਤੀ ਆ ਵੀ ਹੁਣ ਮੇਰਾ ਕੀ ਬਣੂਗਾ। ਪਰ ਠੀਕ ਆ, ਵਧੀਆ ਹੋ ਗਿਆ ਆਪਣਾ ਹਨਾ।
ਵਧੀਆ।
ਅੱਜ ਦੇ ਟਾਈਮ ਦੇ ਵਿੱਚ ਨਾ ਉਹ ਚੀਜ਼ ਬਹੁਤ ਆ ਗਈ ਕਿ ਦੋ ਕੁ ਮਹੀਨੇ ਇਕੱਠੇ ਰਹੇ, ਨਹੀਂ ਯਾਰ ਸਾਡੀ ਨਿਭਦੀ ਨਹੀਂ ਪਈ, ਨਹੀਂ ਛੱਡੋ ਰਹਿਣ ਦਿਓ, ਹੋਰ ਦੇਖਦੇ ਹਾਂ ਕੋਈ, ਬਹੁਤ ਉਹ ਚੀਜ਼ ਹੋ ਗਈ। ਉਹਦੇ ਤੇ ਤੁਹਾਨੂੰ ਕੀ ਲੱਗਦਾ ਕਿ ਕੀ ਰੀਜ਼ਨ ਹੈ ਵੱਡਾ ਇਸ ਚੀਜ਼ ਦੇ ਪਿੱਛੇ?
Parenting, good parenting, bad parenting. ਜੇ ਤੁਹਾਡੇ ਸੰਸਕਾਰ ਤੁਹਾਨੂੰ ਚੰਗੇ ਮਿਲੇ ਆ, ਕੁੜੀ ਨੂੰ ਵੀ ਜਾਂ ਮੁੰਡੇ ਨੂੰ ਵੀ, ਦੋਨਾਂ ਵੱਲੋਂ ਹੀ ਕਹਿ ਰਿਹਾ ਮੈਂ, ਪਰ ਮੋਸਟਲੀ ਇਹ ਆ ਕਿ ਅਸੀਂ ਦੇਖਦੇ ਹਾਂ ਕਿ ਬੀਬੀ ਐਂਡ ਤੋਂ ਨਾ ਪਿੱਛੇ ਜਿਹੜਾ ਪੇਕਾ ਆ, ਟੋਕਾ ਟਾਕੀ ਇਨ ਵਿੱਚ ਉਹਦੇ ਇਨਵੋਲਵਮੈਂਟ ਟੂ ਮੱਚ, ਬਹੁਤ ਜ਼ਿਆਦਾ ਇੰਟਰਫੇਅਰ ਕਰਨਾ, ਜਾਂ ਫੋਨ 'ਤੇ ਹੀ ਆਪਣੇ ਸਾਰਾ ਕੁਛ, ਸਾਰੀ ਕਹਾਣੀ ਰਾਮ ਕਹਾਣੀ ਫੋਨਾਂ 'ਤੇ ਸੁਣਾਈ ਜਾਣੀ ਅਤੇ ਫਿਰ ਉਹ ਉੱਥੋਂ ਉਹੋ ਜਿਹੀ ਚਾਬੀ ਭਰੀ ਜਾਣੀ। ਇਹ ਕਾਰਨ ਆ ਕਿ ਅੱਜ ਕੱਲ੍ਹ ਬ੍ਰੇਕਅਪਸ ਬਹੁਤ ਵੱਧ ਚੁੱਕੇ ਨੇ। ਮਤਲਬ ਥੋੜ੍ਹਾ ਜਿਹਾ ਸੰਯਮ ਚਾਹੀਦਾ ਕਿ ਬੱਚਿਆਂ ਨੂੰ ਆਪਸ 'ਚ ਹੀ ਐਡਜਸਟਮੈਂਟ ਕਰਨ ਨੂੰ ਟਾਈਮ ਦੇਣਾ ਚਾਹੀਦਾ, ਬਜਾਏ ਇਸ ਦੇ ਕਿ ਤੁਸੀਂ ਹਰ ਕਹਾਣੀ ਆਪਣੀ ਪੇਕੇ ਪਰਿਵਾਰ ਨੂੰ ਦੱਸਣੀ ਹੈ, ਠੀਕ ਹੈ ਨਾ। ਮੁੰਡਿਆਂ ਦੇ ਵਿੱਚ ਅਸੀਂ ਜੋ ਦੇਖਦੇ ਹਾਂ ਕਿ ਹਾਂ, ਨਸ਼ੇ ਪੱਤੇ ਜ਼ਿਆਦਾ ਨੇ ਮੁੰਡਿਆਂ ਦਾ, ਜੋ ਅਸੀਂ ਦੇਖਦੇ ਹਾਂ ਅੱਜ ਕੱਲ੍ਹ ਦਾ ਕਸੂਰ। ਪਰ ਜੋ ਲੇਡੀ ਸਾਈਡ ਤੋਂ ਕਸੂਰ ਜੋ ਅਸੀਂ ਜਿੱਦਾਂ ਹੁਣ ਤੁਹਾਡੇ ਕੋਲ ਬਹੁਤ ਤਰ੍ਹਾਂ ਦਾ ਕਸਟਮਰ ਆਉਂਦਾ, ਬਹੁਤ ਤਰ੍ਹਾਂ ਦੀ ਕਲਾਇੰਟੇਜ ਆਉਂਦੀ ਆ, ਜਾਂ ਸਾਡੇ ਸਟਾਫ 'ਚ ਵੀ ਬਹੁਤ ਤਰ੍ਹਾਂ ਦੇ ਬੰਦੇ ਆਏ ਗਏ ਨੇ, ਅਤੇ ਅਸੀਂ ਉਹਨਾਂ ਨੂੰ ਨੋਟਿਸ ਕਰੀਦਾ ਕਿ ਹਾਂ, ਮੋਸਟਲੀ ਜਿਹੜਾ ਸਟਾਫ ਦਾ ਹੁੰਦਾ ਪ੍ਰੋਬਲਮ ਉਹਨਾਂ ਨੂੰ ਇਹ ਹੁੰਦੀ ਹੈ ਕਿ ਹਾਂ, ਉਹਨਾਂ ਦੇ ਜਿਹੜੇ ਜੈਂਟਸ ਨੇ ਉਹ ਨਸ਼ੇ ਪੱਤੇ ਵੱਲ ਲੱਗੇ ਹੁੰਦੇ। ਅਤੇ ਜਿਹੜਾ ਬੀਬੀ ਐਂਡ ਆ, ਉਹ ਤੁਹਾਨੂੰ ਉਹੀ ਦੱਸਿਆ ਕਿ ਉਹਨਾਂ ਦੇ ਪੇਕਾ ਪਰਿਵਾਰ ਦਾ ਬਹੁਤ ਵੱਡਾ ਹੱਥ ਹੁੰਦਾ, ਇੰਟਰਫੇਰੈਂਸ ਇੰਨੀ ਜ਼ਿਆਦਾ ਹੁੰਦੀ ਆ ਕਿ ਬੰਦਾ ਟੋਲਰੇਟ ਨਹੀਂ ਕਰਦਾ ਫਿਰ।
ਜੇ ਆਪਾਂ ਆਪਣੇ ਪਰਿਵਾਰਾਂ ਦੀ ਗੱਲ ਕਰੀਏ, ਮਤਲਬ ਗੁਰਸਿੱਖ ਪਰਿਵਾਰ ਨੇਗੇ, ਗੁਰੂ ਸਾਹਿਬ ਨੇ ਜਿਹੜਾ ਸਾਨੂੰ ਕਨਸੈਪਟ ਦਿੱਤਾ ਆਨੰਦ ਕਾਰਜ ਦਾ, ਉਹਦੇ ਵਿੱਚ ਕਿਤੇ ਤਾਂ ਇਹ ਚੀਜ਼ ਹੈ ਹੀ ਨਹੀਂ, ਪਰ ਅੱਜ ਜ਼ਿਆਦਾਤਰ ਆਪਣੇ ਜਿਹੜੇ ਗੁਰਸਿੱਖ ਪਰਿਵਾਰ ਨੇ ਉਹਨਾਂ ਦੇ ਵਿੱਚ ਇਹ ਚੀਜ਼ ਕਿਉਂ ਹੋ ਰਹੀ ਹੈ ਫਿਰ?
ਅਤੇ ਹਾਂਜੀ, ਫਿਰ ਜਿੰਨਾ ਕੁ ਮਹਾਰਾਜ ਨੂੰ ਤੁਸੀਂ ਮੰਨੋਗੇ।
ਲੈਕ ਆਫ ਐਡਜਸਟਮੈਂਟ ਹੈ, ਮਤਲਬ ਦੋਨੋਂ ਧਿਰਾਂ ਤੋਂ ਹੀ, ਜਿੱਥੇ ਤੁਹਾਨੂੰ ਮਤਲਬ ਕਹਿ ਲਓ ਇੱਕ ਸਬਰ ਸੰਤੋਖ ਦੀ ਕਮੀ ਹੈ ਅੱਜ ਕੱਲ੍ਹ ਦੀ ਜਨਰੇਸ਼ਨ ਕੋਲ।
ਹਾਂਜੀ,
ਇਹੀ ਇਹੀ ਗੈਪ ਹੈਗਾ ਇੱਕ ਕਿ ਅੱਜ ਕੱਲ੍ਹ ਬੱਚੇ ਜਿਹੜੇ ਨਾ ਉਹ ਮਤਲਬ
ਮੈਂ ਭਾਰੂ ਹੋ ਚੁੱਕੀ, ਈਗੋ ਬਿਲਡ ਵੱਡੀ ਹੋ ਚੁੱਕੀ ਆ, ਈਗੋ ਹੀ ਕਲੈਸ਼ ਦਾ ਕਾਰਨ ਬਣਦਾ।
ਹਾਂਜੀ। ਜਿ
ਮੇਰੀ ਮੈਂ, ਮੈਂ ਉਹਦੀ ਆਪਣੀ, ਮੈਂ ਉਹਦੀ ਆਪਣੀ, ਮੈਂ ਜਿਹੜੀ ਆਪਸ 'ਚ। ਹੁਣ ਇਹ ਆ ਕਿ ਹਾਂ, ਆਪਾਂ ਜੇ ਆਪਾਂ ਗੁਰਸਿੱਖੀ ਵਾਲੀ ਗੱਲ ਕਰਦੇ ਹਾਂ ਤੇ ਜਾਂ ਤਾਂ ਆਪਾਂ ਉਸ ਰੂਲਸ ਨੂੰ ਫੋਲੋ ਕਰੀਏ, ਉਹਦੇ ਵਿੱਚ ਗੁੜੁੱਚ ਹੋਈਏ, ਪੂਰਾ ਉਹਦੇ ਨਾਲ ਡਿਵੋਟਿਡ ਹੋਈਏ। ਇਹ ਥੋੜ੍ਹੀ ਆ ਕਿ ਗਾਤਰਾ ਪਾ ਲਿਆ ਤੇ ਆਪਾਂ ਗੁਰਸਿੱਖੀ ਆ ਗਈ ਆਪਣੇ।
ਯਾਤਰਾ ਗੁਰਸਿੱਖੀ ਦਾ ਪੈਮਾਨਾ ਨਹੀਂ ਹੈਗਾ, ਇਹ ਤਾਂ ਕਮਾਉਣ ਵਾਲੀ ਚੀਜ਼ ਆ। ਜੇ ਜਦੋਂ ਤੁਸੀਂ ਇਸ ਚੀਜ਼ ਨੂੰ ਕਮਾਓਗੇ, ਹਨਾ, ਇਹ ਇੱਕ ਕਮਾਈ ਕਰਨ ਵਾਲੀ ਚੀਜ਼ ਆ। ਜੇ ਤੁਸੀਂ ਕਮਾ ਰਹੇ ਹੋ, ਸੱਚੀ ਦਿਲੋਂ ਕਮਾ ਰਹੇ ਹੋ, ਮਹਾਰਾਜ ਦਾ ਨਾਮ ਲੈ ਰਹੇ ਹੋ, ਉਸ ਚੀਜ਼ ਤੇ ਉਸ ਤਰ੍ਹਾਂ ਵਰਕਆਊਟ ਕਰ ਰਹੇ ਹੋ। ਜੇ ਤੁਸੀਂ ਉਹਨੂੰ ਕਮਾ ਨਹੀਂ ਰਹੇ, ਮੂੰਹ ਮੂੰਹੋਂ ਰਾਮ ਰਾਮ ਕਹੀ ਜਾਣਾ ਤੇ ਦਿਲ 'ਚ ਕੁਝ ਹੋਰ ਹੋਣਾ, ਇਹ ਗੱਲਾਂ ਨਾ। ਤੁਸੀਂ ਆਪਣੀ ਬਾਣੀ ਕਹਿੰਦੀ ਆ ਕਿ ਤੁਸੀਂ ਮੈਂ ਮਾਰਨੀ, ਈਗੋ ਖਤਮ ਕਰਨੀ ਹੈ। ਈਗੋ ਤਾਂ ਆਪਣੇ ਸੋਸ਼ਲ ਮੀਡੀਆ ਨੇ ਹੋਰ ਜ਼ਿਆਦਾ ਚੱਕੀ ਪਈ ਹੈ। ਅੱਜ ਹਰ ਕੋਈ ਲਾਈਕਸ ਦਾ ਭੁੱਖਾ, ਮੈਨੂੰ ਵੱਧ ਤੋਂ ਵੱਧ ਫੋਲੋਅਰ ਹੋ ਜਾਣ, ਮੈਨੂੰ ਵੱਧ ਤੋਂ ਵੱਧ ਦੁਨੀਆ ਦੇਖੇ। ਮੈਂ ਤਾਂ ਭਾਰੂ ਹੋ ਚੁੱਕੀ, ਜਿੰਨੀ ਮੈਂ ਭਾਰੀ ਆ ਉਨੇ ਹੀ ਬ੍ਰੇਕਅਪ ਦੇ ਕਾਰਨ ਵੱਧ ਨੇ। ਵੀ ਮੈਨੂੰ ਮੈਨੂੰ ਤਰਜੀਹ ਨਹੀਂ ਦਿੱਤੀ, ਮੇਰੀ ਗੱਲ ਐ ਨਹੀਂ ਸੁਣੀ, ਮੈਨੂੰ ਐ ਕਰਤਾ, ਮੈਨੂੰ ਉਹ ਕਰਤਾ, ਮੈਂ ਵੀ ਕੁਛ ਹੈਗੀ ਆ, ਮੈਂ ਵੀ ਕੁਛ ਹੈਗਾ ਆ। ਆਹ ਕਹਾਣੀਆਂ ਨੇ ਇੱਥੇ ਤਾਂ ਫਿਰ ਬ੍ਰੇਕਅਪਸ ਹੀ ਨੇ ਇਹਨਾਂ 'ਚ। ਤਾਂ ਫਿਰ ਜਦੋਂ ਤੁਸੀਂ ਤੂੰ ਤੇ ਆ ਗਏ ਵੀ ਨਹੀਂ ਤੇਰੇ ਲਈ, ਹੁਣ ਸਾਡੀ ਆਪਸ 'ਚ ਕੋਈ ਅਸੀਂ ਅਸੀਂ ਸਾਡੀਆਂ ਸੌ ਪਰੇਸ਼ਾਨੀਆਂ ਹੁਣ, ਜੇ ਮੈਂ ਢਹਿੰਦੀ ਕਲਾ 'ਚ ਹੋਵਾਂ ਤਾਂ ਮੈਨੂੰ ਪੂਰੀ ਸਪੋਰਟ ਕਰਦੀ ਹੈ। ਇਹਦੇ ਮਨ 'ਚ ਕੋਈ ਗੱਲ ਹੋਏ ਤਾਂ ਆਪਾਂ ਇੱਕ ਦੂਜੇ ਨੂੰ ਸਪੋਰਟ ਕਰੀਦਾ, ਲੜੀਦਾ ਥੋੜ੍ਹੀ ਆ ਉਸ ਗੱਲ ਤੇ ਵੀ ਆ ਤੂੰ ਆ ਕੀ ਮੂੰਹ ਬਣਾ ਕੇ ਰੱਖਿਆ ਇਹੋ ਜਿਹਾ। ਹੋ ਵੀ ਜਾਂਦਾ ਚਲੋ, ਪਰ ਇੰਨਾ ਨਹੀਂ ਵੀ ਸਾਰਾ ਹੀ ਬੰਦਾ ਮੂੰਹ ਵੱਟ ਕੇ ਰੱਖੇ। ਇੱਕ ਮੂੰਹ ਵੱਟੇ ਨਾ, ਜਿਹੜਾ ਜਿਹਦਾ ਮੂੰਹ ਵੱਟ ਹੋ ਜਾਂਦਾ ਨਾ, ਮੂੰਹ ਫੁਲਾਵਟ ਵਾਲਾ ਬ੍ਰੇਕਅਪ ਦਾ ਬਹੁਤ ਵੱਡਾ ਕਾਰਨ, ਬਹੁਤ ਵੱਡਾ ਕਾਰਨ। ਤੇ ਗੁਰਸਿੱਖੀ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਹਾਂ ਵੀ ਗੁਰਸਿੱਖ ਹੋ ਕੇ ਵੀ ਇੰਨੇ ਬ੍ਰੇਕਅਪ ਦੇ ਕਾਰਨ ਕਿਉਂ ਆ, ਤੁਹਾਡੀ ਅੰਦਰੋਂ ਮੈਂ ਹੀ ਨਹੀਂ ਮੁੱਕੀ ਤੇ ਫਿਰ ਬ੍ਰੇਕਅਪ ਹੀ ਹੋਣਾ।
ਉਹ ਤਾਂ ਪਹਿਲੇ ਹੀ ਮਹਾਰਾਜ ਜੀ ਨੇ ਵੀ ਕਹਿਤਾ ਹੋਇਆ ਕਿ ਮੈਂ ਛੱਡ ਕੇ ਤੂੰ ਕਹਿਣਾ ਸ਼ੁਰੂ ਕਰ ਦੋ ਤਾਂ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਂਦੇ ਆ। ਉਹੀ ਤੁਸੀਂ ਜੇ ਆਪਣੇ ਘਰ ਪਰਿਵਾਰ ਵਿੱਚ ਵੀ ਅਪਣਾ ਲਓ, ਆਪਣਾ ਆਪ ਛੱਡ ਕੇ, ਮੈਂ ਛੱਡ ਕੇ, ਜੇ ਕੋਈ ਗੱਲ ਹੋ ਵੀ ਗਈ ਆ ਉੱਥੇ ਛੱਡ ਦੋ ਕਿ ਮੈਂ ਚਲੋ ਕੋਈ ਨਹੀਂ, it's okay, let it be, ਉੱਥੇ ਛੱਡ ਦੋ, ਉੱਥੇ ਤੂੰ ਸੋਚ ਲਓ, ਉੱਥੇ ਤੁਸੀਂ ਉੱਥੇ ਮਤਲਬ ਸੈਟਲ ਡਾਊਨ ਹੋ ਜਾਂਦਾ ਸਾਰਾ ਕੁਝ।